ਤਾਂ ਗੱਲ ਕਰਾਂਗੇ ਮਨਰੇਗਾ ਦੀ। ਨਾਂ ਬਦਲਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਭਖੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਹੈ ਕਿ ਜਨਵਰੀ ਦੇ ਦੂਜੇ ਹਫ਼ਤੇ 'ਚ ਪੰਜਾਬ ਵਿਧਾਨ ਸਭਾ ਦਾ ਇਜਲਾਸ ਸੱਦਿਆ ਜਾਏਗਾ। ਗਰੀਬਾਂ ਦੇ ਘਰਾਂ ਦੇ ਚੁੱਲ੍ਹੇ ਨੇ ਜਿਹੜੇ ਉਹ ਠੰਡੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਮਾਨ ਕਹਿ ਰਹੇ ਨੇ ਕੇਂਦਰ ਤੇ ਸਿੱਧੇ ਤੌਰ ਤੇ ਧਾਵਾ ਬੋਲਿਆ ਗਿਆ ਕਿ ਭਾਜਪਾ ਗਰੀਬਾਂ ਅਤੇ ਮਜ਼ਦੂਰਾਂ ਦੀ ਰੋਜ਼ੀ ਰੋਟੀ ਦਾ ਸਾਧਨ ਮਨਰੇਗਾ ਸਕੀਮ ਨੂੰ ਬਦਲ ਕੇ ਗਰੀਬਾਂ ਦੇ ਘਰ ਦੇ ਚੁੱਲ੍ਹੇ ਠੰਡੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਰੇਲਵੇ ਸਟੇਸ਼ਨਾਂ ਦੇ ਨਾਮ ਬਦਲਤੇ, ਸ਼ਹਿਰਾਂ ਦੇ ਨਾਮ ਬਦਲਤੇ, ਤਾਂ ਬਸ ਹੁਣ ਮੁਲਕ ਦਾ ਹੀ ਨਾਮ ਰਹਿ ਗਿਆ ਇੱਕ। ਮੈਨੂੰ ਡਰ ਹੈ ਵੀ ਇਹਦਾ ਨਾਂ ਨਾ ਕਿਤੇ ਦੀਨ ਦਿਆਲ ਉਪਾਧਿਆਇ ਨਗਰ ਰੱਖ ਦੇਣਾ। ਕੰਮ ਕਰਨ ਨਾਲ ਬਦਲਾਅ ਹੋਊਗਾ ਜੀ, ਨਾਮ ਬਦਲਣਾ ਬਦਲਾਅ ਨਹੀਂ ਹੋਊਗਾ। ਲੋ ਐਂ ਕਰਦਾ, ਕਿਹਨਾਂ ਨੇ ਪੁੱਛਿਆ ਸਵਾਲ ਇਹ? ਹੈਂ ਕਰਨ, ਤੇਰਾ ਨਾਂ ਅੱਜ ਤੋਂ ਅਮਿਤਾਭ ਬੱਚਨ ਹੈ, ਤੂੰ ਬਣ ਜਾਏਗਾ ਅਮਿਤਾਭ ਬੱਚਨ? ਤੂੰ ਅਮਿਤਾਭ ਬੱਚਨ ਬਣ ਜਾਏਗਾ? ਜਦ ਤੇਰਾ ਨਾਂ ਸ਼ਾਹਰੁਖ ਖਾਨ ਰੱਖ ਦਿੰਦੇ ਆ, ਬਾਹਰ ਜਦੋਂ ਨਿਕਲੇਗਾ ਫਿਰ ਭੀੜ ਹੋ ਜਾਊ ਨਹੀਂ ਜਿੰਨੀ ਸ਼ਾਹਰੁਖ ਖਾਨ ਦੇ ਆਲੇ ਦੁਆਲੇ ਹੁੰਦੀ ਹੈ। ਤੇਰਾ ਨਾਮ ਮੈਸੀ ਰੱਖ ਦਿੰਦੇ ਆ, ਆ ਜਾਣਗੇ ਫਿਰ ਲੋਕ ਚੰਡੀਗੜ੍ਹ ਦੇ ਤੈਨੂੰ ਦੇਖਣ। ਨਾਂ ਨਾਲ ਕੀ ਹੈ, ਨਾਂ ਬਦਲ ਤੋਂ ਗੁਣਾਂ ਨਾਲ ਹੁੰਦਾ ਜੀ ਕੰਮ। ਕੰਮ ਕਰੋ, ਚਾਹੇ ਉਹਨੂੰ ਪ੍ਰਯਾਗਰਾਜ ਕਹਿ ਲਓ, ਚਾਹੇ ਇਲਾਹਾਬਾਦ ਕਹਿ ਲਓ, ਹਾਂਜੀ, ਕੰਮ ਕੰਮ ਹੋਣਾ ਚਾਹੀਦਾ। ਲੋਕ ਉਹਦੇ ਨਾਲ ਲੋਕਾਂ ਨੂੰ ਕੀ ਫਰਕ ਪਿਆ ਜੀ? ਕਰੀ ਜਾਣ। ਦੇਖੋ ਜਿਹੜੇ ਮਨਰੇਗਾ ਦੇ ਦਿਹਾੜੀਦਾਰ ਨੇ, ਜਿਹੜਾ ਮਰਜ਼ੀ ਨਾਮ ਰੱਖ ਲਓ, ਕਹਿੰਦੇ ਪਰ ਸਾਨੂੰ ਦਿਹਾੜੀ ਦੇ ਦਿਓ। ਡੇਢ ਸੌ ਦਿਨ ਪੂਰੇ ਕਰ ਦਿਓ ਜੀ, ਤੇ ਦਿਹਾੜੀ ਸਹੀ ਬੰਦਿਆਂ ਨੂੰ ਮਿਲੇ। ਕੱਚੇ ਰਜਿਸਟਰ ਲਾ ਕੇ ਕੰਮ ਕਿਸੇ ਹੋਰ ਬਜ਼ੁਰਗਾਂ ਤੋਂ ਕਰਾ ਲੈਂਦੇ ਨੇ, ਬੁੜੀਆਂ ਤੋਂ, ਮਾਵਾਂ ਤੋਂ, ਸਾਡੀਆਂ ਤੋਂ, ਤੇ ਪੈਸੇ ਕਿਸੇ ਹੋਰ ਨੂੰ ਮਿਲ ਜਾਂਦੇ ਨੇ, ਕੱਚੇ ਰਜਿਸਟਰ ਤੇ ਅੰਗੂਠੇ ਲਵਾ ਲੈਂਦੇ ਨੇ ਉਹ ਸੈਕਟਰੀ ਜਿਹੜੇ ਨਰੇਗਾ ਮਨਰੇਗਾ ਤੇ ਸੀ। ਬਹੁਤ ਸਮ ਜਗ੍ਹਾ ਤੇ ਅਸੀਂ ਸੋਧਿਆ ਇਹ ਕੰਮ। ਜੇ ਜੇ ਤੁਸੀਂ ਲੋਕਾਂ ਲਈ ਕੋਈ ਕੰਮ ਕਰੋਗੇ ਤਾਂ ਲੋਕ ਨਾ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਚੌਂਕਾਂ 'ਚ ਬੁੱਤ ਲਾਉਣਗੇ, ਨਹੀਂ ਤਾਂ ਫਿਰ ਖੇਤਾਂ 'ਚ ਬੁੱਤ ਲਾਉਣੇ ਪੈਂਦੇ ਆ।
ਮਨੋਜ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਮਨੋਜ, ਜੇ ਮਨਰੇਗਾ ਦਾ ਨਾਂ ਬਦਲ ਦਿੱਤਾ ਗਿਆ ਤਾਂ ਅਸੀਂ ਮੋਟਾ ਮੋਟਾ ਜਿਹਾ ਸਮਝਣਾ ਚਾਹਾਂਗੇ ਕਿ ਕੀ ਕੁਝ ਇੰਪੈਕਟ ਪੈਣਗੇ ਇਸ ਦੇ ਗਰਾਊਂਡ ਜ਼ੀਰੋ ਤੇ।
ਕਿਸੇ ਦੇਖੋ, ਦੋ ਗੱਲਾਂ ਇਸ ਸਾਫ਼ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਮਹਾਤਮਾ ਗਾਂਧੀ ਦਾ ਨਾਮ ਹਟਾਇਆ ਗਿਆ ਹੈ, ਉਹਨੂੰ ਲੈ ਕੇ ਪੂਰਾ ਆਪਾਂ ਕਹੀਏ ਜੋ ਇੰਡੀਆ ਗਠਬੰਧਨ ਹੈਗਾ ਉਹ ਸਰਕਾਰ ਦੇ ਉੱਪਰ ਹਮਲਾਵਰ ਹੈਗਾ ਤੇ ਇਸ ਗੱਲ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਗੱਲ ਦੀ ਪਰਸੈਪਸ਼ਨ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ ਕਿ ਜਿਹੜੀ ਇਹ ਸਰਕਾਰ ਹੈ ਇਹ ਗਾਂਧੀ ਨੂੰ ਪਿਆਰ ਨਹੀਂ ਕਰਦੀ, ਇਹ ਗੌਡਸੇ ਦੇ ਨਾਲ ਜੁੜੀ ਹੋਈ ਸਰਕਾਰ ਹੈ, ਉਸੇ ਵਿਚਾਰਧਾਰਾ ਦੀ ਸਰਕਾਰ ਹੈਗੀ ਹੈ, ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦਕਿ ਬੀਜੇਪੀ ਦਾ ਮਕਸਦ ਹੈਗਾ ਕਿ ਜੋ ਰਾਮ ਜੀ, ਜੇ ਆਪਾਂ ਕਹੀਏ ਆਪਾਂ ਕਹੀਏ ਵਿਕਸਿਤ ਭਾਰਤ ਜੀ ਰਾਮ ਜੀ ਜੋ ਯੋਜਨਾ ਹੈਗੀ ਹੈ, ਉਹ ਰਾਮ ਜੀ ਜਿਹੜਾ ਨਾਮ ਹੈਗਾ ਉਹ ਰਾਮ ਜੀ ਦਾ ਨਾਮ ਨਹੀਂ, ਉਹ ਤਾਂ ਜਿਹੜੇ ਅਕਸ਼ਰ ਨੇ ਉਹਨਾਂ ਨੂੰ ਜੇਕਰ ਜੋੜਦੇ ਹਾਂ ਆਪਾਂ ਪਹਿਲੇ ਅਕਸ਼ਰਾਂ ਨੂੰ ਤਾਂ ਤਾਂ ਰਾਮ ਜੀ ਰਾਮ ਜੀ ਬਣਦਾ ਹੈਗਾ ਆ।
ਪਰ ਜਦੋਂ ਇਹ ਵਿਚਰੇਗੀ ਤਾਂ ਜੀ ਰਾਮ ਜੀ ਦੇ ਤੌਰ ਤੇ ਦਿਖੇਗੀ। ਤੇ ਇਹ ਪਰਸੈਪਸ਼ਨ ਹੈ ਕਿ ਰਾਮ ਜੀ ਨੂੰ ਜਿਹੜੇ ਮਹਾਤਮਾ ਗਾਂਧੀ ਦੇ ਰਾਮ ਨੂੰ ਉੱਪਰ ਮੰਗਦੇ ਸੀਗੇ, ਇਸ ਕਰਕੇ ਉਹਦਾ ਨਾਮ ਅਸੀਂ ਇਸ ਤਰ੍ਹਾਂ ਰੱਖ ਰੱਖਿਆ, ਉਹ ਬੀਜੇਪੀ ਦੇ ਲੀਡਰ ਦੱਸਦੇ ਨੇ। ਪਰ ਇਹ ਜਿਹੜੀ ਸਭ ਤੋਂ ਬੜੇ ਬਦਲਾਅ ਆ, ਜਿਹਨੂੰ ਸਰਕਾਰਾਂ ਆਪਾਂ ਕਹੀਏ ਸੈਂਟਰ ਤੇ ਜਿਹੜੇ ਆਪਾਂ ਕਹੀਏ ਸਰਕਾਰਾਂ ਆਪਾਂ ਜਿਹੜੀਆਂ ਰਾਜ ਸਰਕਾਰਾਂ ਨੇ ਉਹ ਇਸ ਦੇ ਖਿਲਾਫ ਹੋਈਆਂ, ਤਾਂ ਕੀ ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਇਹਦੇ ਵਿੱਚ ਜੋ ਪੈਸਾ ਸੀਗਾ ਪਹਿਲਾਂ ਮਨਰੇਗਾ ਜਾਂਦਾ ਸੀਗਾ ਲੇਬਰ ਵਾਸਤੇ, ਲੇਬਰ ਦੇ ਦਿਨ ਸੌ ਤੋਂ ਸਵਾ ਸੌ ਕਰ ਦਿੱਤੇ ਗਏ ਨੇ, ਜੋ ਉਹਨਾਂ ਨੂੰ ਗਰੰਟੀ ਹੈਗੀ ਸਵਾ ਸੌ ਦਿਨਾਂ ਦੀ ਹੋਗੀ, ਪਹਿਲਾਂ ਸੌ ਦੀ ਸੀਗੀ। ਉਹ 'ਚ ਇਹ ਬਦਲਾਅ ਆਇਆ ਕਿ ਪਹਿਲਾਂ ਸਾਰਾ ਪੈਸਾ ਜਿਹੜਾ ਸੀਗਾ ਸੈਂਟਰ ਦਿੰਦਾ ਸੀਗਾ, ਹੁਣ ਇਹਨਾਂ ਨੇ ਕਰਤਾ ਕਿ ਦਸ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਤੱਕ ਜਿਹੜਾ ਪੈਸਾ ਹੈਗਾ ਹੁਣ ਇਹਦੇ ਵਿੱਚ ਰਾਜ ਸਰਕਾਰਾਂ ਵੀ ਪਾਉਣਗੀਆਂ। ਭਾਵੇਂ ਕਿਤੇ ਸੈਂਟਰ ਨੇ ਨੱਬੇ ਰੁਪਏ ਭੇਜ ਦੇਣੇ ਆ, ਉੱਥੇ ਉਹਨਾਂ ਨੂੰ ਸੌ ਪੂਰੇ ਕਰਨੇ ਪੈਣੇ ਆਪਣੇ ਦਸ ਰੁਪਏ ਪਾ ਕੇ, ਕਿਤੇ ਅੱਸੀ ਰੁਪਏ ਭੇਜ ਦੇਣੇ ਆ, ਉਹਨਾਂ ਨੂੰ ਵੀਹ ਰੁਪਏ ਪਾ ਕੇ ਸੌ ਪੂਰੇ ਕਰਨੇ ਪੈਣੇ ਆ, ਔਰ ਕਿਤੇ ਜਾ ਕੇ ਉਹਨਾਂ ਨੇ ਸੱਠ ਰੁਪਏ ਭੇਜਣੇ ਨੇ, ਜਿੱਥੇ ਜਾ ਕੇ ਉਹਨਾਂ ਨੂੰ ਆਪਾਂ ਕਹੀਏ ਕਿ ਚਾਲੀ ਰੁਪਏ ਪਾ ਕੇ ਸੌ ਪੂਰਾ ਕਰਨਾ ਪੈਣਾ। ਇੱਦਾਂ ਦੀ ਗੱਲ ਹੈਗੀ ਆ, ਕਿਉਂਕਿ ਇਹ ਉਹ ਚੀਜ਼ਾਂ ਸੀਗੀਆਂ, ਕਿਉਂਕਿ ਇਹ ਰੱਖਿਆ ਤਾਂ ਹੈ ਕਿਤੇ ਕਿਤੇ ਛੋਟੇ ਰਾਜ ਨੇ, ਕਿਤੇ ਬੜੇ ਰਾਜ ਨੇ, ਕਿਤੇ ਗਰੀਬ ਰਾਜ ਨੇ, ਕਿਤੇ ਅਮੀਰ ਰਾਜ ਨੇ, ਉਹਨਾਂ ਦੀ ਜਿਹੜੀ ਵੰਡ ਹੋ ਸਕੇ। ਇਸ ਦਾ ਵੀ ਜਿਹੜਾ ਵਿਰੋਧ ਹੋ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਪਰ ਇਹ ਮਸਲੇ ਨੂੰ ਦੇਖੀਏ ਕਿ ਕੱਲ੍ਹ ਵੀ ਆਪਾਂ ਦੇਖੀਏ ਸੰਸਦ ਦੇ ਵਿੱਚ ਜਿਹੜੇ ਇੰਡੀਆ ਗਠਬੰਧਨ ਸੀਗਾ ਉਹਨਾਂ ਵੱਲੋਂ ਇੰਡੀਆ ਗਠਬੰਧਨ ਵੱਲੋਂ ਪੂਰਾ ਪ੍ਰਦਰਸ਼ਨ ਕੀਤਾ ਗਿਆ, ਮਾਰਚ ਕੱਢਿਆ ਗਿਆ ਇਸ ਨੂੰ ਲੈ ਕੇ ਕਿ ਮਹਾਤਮਾ ਗਾਂਧੀ ਦੇ ਖਿਲਾਫ ਹੈਗੇ ਨੇ ਇਹ, ਇਸੇ ਗੱਲ ਦੀ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈਗੀ ਹੈ। ਪਰ ਦੂਜੇ ਪਾਸੇ ਜਿਹੜੀ ਹੈਗੀ ਆਪਾਂ ਗੱਲ ਕਰੀਏ ਕਿ ਜੇ ਪੈਸਾ ਸਟੇਟਾਂ ਨੂੰ ਪਾਉਣਾ ਪਊਗਾ ਤਾਂ ਸਟੇਟਾਂ ਦਾ ਵਿਰੋਧ ਕਰਨਗੇ ਕਿ ਅਸੀਂ ਕਿਉਂ ਪੈਸਾ ਪਾਈਏ, ਤੁਸੀਂ ਪਹਿਲਾਂ ਸੌ ਪਰਸੈਂਟ ਪੈਸਾ ਦਿੰਦੇ ਸੀਗੇ, ਹੁਣ ਅਸੀਂ ਕਿਉਂ ਪਾਈਏ, ਤੇ ਇਸ ਦਾ ਵੀ ਜਿਹੜਾ ਵਿਰੋਧ ਹੈਗਾ ਮੇਨਲੀ ਉਹ ਦਿਖਾਈ ਦੇ ਰਿਹਾ ਹੈਗਾ। ਜੀ
ਪਰ ਮਨੋਜ, ਪੰਜਾਬ ਦੀ ਸਿਆਸਤ ਵਿੱਚ ਬਹੁਤ ਗਿਣਤੀ 'ਚ ਇਜਲਾਸ ਸੱਦੇ ਜਾਂਦੇ ਰਹੇ ਹੈ। ਦੇਖੋ, ਜਿਹੜੇ ਬਿੱਲ ਪਾਸ ਕੀਤੇ ਗਏ ਉਹਨਾਂ ਬਿੱਲਾਂ ਨੂੰ ਮਨਜ਼ੂਰੀ ਮਿਲੇਗੀ ਨਹੀਂ ਮਿਲੇਗੀ, ਪਰ ਇਸ ਦਾ ਪੋਲੀਟੀਕਲ ਇੰਪੈਕਟ ਕਿੰਨਾ ਹੋਏਗਾ ਜਿੱਥੇ ਸੈਂਟਰ ਵਰਸਸ ਸਟੇਟ ਦੀ ਸਥਿਤੀ ਬਣੇਗੀ ਜਦੋਂ ਇਹ ਇਜਲਾਸ ਸੱਦਿਆ ਜਾਏਗਾ ਪੰਜਾਬ 'ਚ?
ਹਾਂ ਬਿਲਕੁਲ, ਦੇਖੋ ਇਜਲਾਸ ਸੱਦਣ ਦਾ ਮਕਸਦ ਹੁੰਦਾ ਕਿ ਉਹਦੇ ਉੱਪਰ ਚਰਚਾ ਵਿਆਪਕ ਤੌਰ ਤੇ ਹੁੰਦੀ ਹੈ। ਦੇਖੋ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਕਹਿ ਦਿੱਤਾ ਹੈਗਾ ਕਿ ਅਸੀਂ ਜਿਹੜੇ ਪੰਜਾਬ ਦੇ ਲੋਕ ਹੈ ਇਹਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ, ਤੇ ਬਹੁਤ ਵੱਡੀ ਗੱਲ ਕਹੀ ਉਹਨਾਂ ਨੇ। ਤੇ ਇਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਗਲੇ ਮਹੀਨੇ ਆਪਾਂ ਜਨਵਰੀ ਦੇ ਵਿੱਚ ਜਿਹੜਾ ਹੈਗਾ ਅਸੀਂ ਵਿਧਾਨ ਸਭਾ ਦਾ ਇਜਲਾਸ ਸੱਦਾਂਗੇ। ਤੇ ਇਹ ਗੱਲ ਉਹਨਾਂ ਨੇ ਕਹੀ ਹੈ ਕਿ ਪਾਰਟੀ ਲਾਈਨ ਹੈਗੀ ਹੈ, ਪਾਰਟੀ ਦੀ ਲਾਈਨ ਹੈਗੀ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਗੱਲ ਕੀਤੀ ਹੈਗੀ ਹੈ ਇਜਲਾਸ ਦੀ, ਪਰ ਇਹ ਪਾਰਟੀ ਲਾਈਨ ਦੇ ਉੱਪਰ ਜਿਹੜੀ ਚਰਚਾ ਹੋਈ ਹੋਣੀ ਹੈ ਤਾਂ ਉਸ ਤੋਂ ਬਾਅਦ ਇਹ ਇਜਲਾਸ ਸੱਦਿਆ ਗਿਆ। ਹੋ ਸਕਦਾ ਹੈਗਾ ਪੰਜਾਬ ਦੀ ਹੋਰ ਸਟੇਟਾਂ ਦੇ ਵੀ ਜਿਹੜੀਆਂ ਹੈਗੀਆਂ ਜਿੱਥੇ ਐਂਟੀ ਮਤਲਬ ਆਪਾਂ ਕਹੀਏ ਕਿ ਜਿੱਥੇ ਕਾਂਗਰਸ ਦੀਆਂ, ਜੇ ਆਪਾਂ ਕਹੀਏ ਕਿ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈਗੀਆਂ, ਕਾਂਗਰਸ ਦੀਆਂ, ਹੋਰ ਕਿਸੇ ਪਾਰਟੀ ਦੀ ਸਰਕਾਰਾਂ, ਉੱਥੇ ਵੀ ਇਜਲਾਸ ਸੱਦੇ ਜਾ ਸਕਦੇ ਨੇ, ਇੱਦਾਂ ਦੇ ਮਤੇ ਪਾਸ ਹੋ ਸਕਦੇ ਨੇ। ਪਰ ਇਹ ਗੱਲ ਸਪਸ਼ਟ ਹੈ ਕਿ ਇੱਥੇ ਚਰਚਾ ਹੋਵੇਗੀ, ਲੋਕਾਂ ਤੱਕ ਗੱਲਬਾਤ ਜਾਵੇਗੀ ਕਿ ਸਰਕਾਰ ਕੀ ਕਰਨ ਜਾ ਰਹੀ ਹੈ, ਸਰਕਾਰ ਕਿਆ ਕਰ ਰਹੀ ਹੈਗੀ ਹੈ। ਬੀਜੇਪੀ ਜਿਹੜੀ ਹੈਗੀ ਹੈ ਉਹ ਸਟੇਟਾਂ ਜਿਹੜੇ ਫੈਡਰਲ ਸਿਸਟਮ ਹੈਗਾ ਉਹਦੇ ਉੱਪਰ ਵੀ ਹਮਲਾ ਕਰਨ ਦੀ ਤਿਆਰੀ ਵਿੱਚ ਹੈਗੀ ਹੈ, ਔਰ ਮਹਾਤਮਾ ਗਾਂਧੀ ਜਿਹੜੇ ਪਿਤਾ ਦੱਸੇ ਜਾਂਦੇ ਆ ਉਹਨਾਂ ਨੂੰ ਵੀ ਇੱਕ ਪਾਸੇ ਦਰਕਨਾਰ ਕਰਨ ਦੀ ਸ਼ੁਰੂਆਤ ਇਹਨਾਂ ਨੇ ਕਰ ਦਿੱਤੀ ਹੈਗੀ ਹੈ ਕਿ ਉਹੀ ਜਿਹੜੀ ਗੱਲ ਪਹਿਲਾਂ ਕਹੀ ਜਾਂਦੀ ਕਿ ਹਿੰਦੂ ਰਾਸ਼ਟਰ ਵੱਲ ਜਾਣਾ ਹੈਗਾ, ਹਿੰਦੂ ਰਾਸ਼ਟਰ ਬਣਾਉਣਾ, ਉਸ ਵੱਲ ਨੂੰ ਇਹ ਚੱਲਦੇ ਹੋਏ ਦਿਖਾਈ। ਇੱਧਰ ਦੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਆਉਣਗੀਆਂ, ਮਤਾ ਪਾਸ ਕੀਤਾ ਜਾਵੇਗਾ ਇਹਦੇ ਖਿਲਾਫ। ਉਹ ਹੋ ਸਕਦਾ ਹੈਗਾ ਕਿ ਅੱਗੇ ਜਾ ਕੇ ਪਾਸ ਹੋਵੇ ਚਾਹੇ ਨਾ ਹੋਵੇ, ਤਾਂ ਸਭ ਨੂੰ ਪਤਾ ਕਿ ਨਹੀਂ ਪਾਸ ਹੋਣਾ ਹੈਗਾ, ਪਰ ਆਪਣੇ ਤੌਰ ਤੇ ਇੱਕ ਜਿਹੜੀ ਹੈਗੀ ਹੈ ਲੋਕਾਂ ਦੀ ਗੱਲ ਜਿਹੜੀ ਹੈ ਜ਼ਰੂਰ ਪਹੁੰਚਾਈ ਜਾਵੇਗੀ ਕਿ ਬੀਜੇਪੀ ਜਿਹੜੀ ਹੈਗੀ ਹੈ, ਤੇ ਇਹ ਦੱਸਿਆ ਗਿਆ ਅਸੀਂ ਬੀਜੇਪੀ ਦੇ ਵਿਰੋਧੀ ਹੈਗੇ ਹਾਂ, ਕਿ ਪੰਜਾਬ 'ਚ ਵੀ ਜਿਹੜਾ ਜ਼ਿਆਦਾਤਰ ਜਿਹੜੇ ਲੋਕ ਨੇ, ਪੇਂਡੂ ਖੇਤਰ ਲੋਕ ਨੇ, ਉਹ ਬੀਜੇਪੀ ਨੂੰ ਪਸੰਦ ਨਹੀਂ ਕਰਦੇ ਹੈਗੇ। ਤੇ ਇਹ ਜਿਹੜਾ ਸਿਸਟਮ ਹੈਗਾ ਆ ਇਹ ਉੱਥੇ ਆ ਕੇ ਖੜੇਗਾ ਕਿ ਕਿਆ ਜਿਹੜੇ ਫੈਡਰਲ ਸਿਸਟਮ ਨੂੰ ਇਹ ਚੋਟ ਪਹੁੰਚਾ ਰਹੇ ਨੇ, ਉਹਦੀ ਵੀ ਗੱਲ ਜਿਹੜੀ ਹੋਏਗੀ ਜੀ।
ਬਹੁਤ ਸ਼ੁਕਰੀਆ ਮਨੋਜ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਦੋ ਤਸਵੀਰਾਂ ਦਿਖਾਵਾਂਗੇ। ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ ਮਨਰੇਗਾ ਦੇ ਨਾਮ ਬਦਲਣ ਦਾ ਮੁੱਦਾ ਚੁੱਕਿਆ ਗਿਆ, ਤਾਂ ਰਾਸ਼ਟਰਪਤੀ ਦੇ ਕੋਲ ਪ੍ਰਵਾਨਗੀ ਲਈ ਇਸ ਚੀਜ਼ ਦਾ ਜ਼ਿਕਰ ਹੋ ਰਿਹਾ। ਤਾਂ ਪ੍ਰਿੰਸੀਪਲ ਬਲੀਵਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਨੇ। ਬਲੀਵਾਲ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ। ਬਲੀਵਾਲ ਜੀ, ਸਵਾਗਤ ਹੈ। ਦੇਖੋ, ਮਨਰੇਗਾ ਨੂੰ ਲੈ ਕੇ ਮੁੱਖ ਮੰਤਰੀ ਕਹਿੰਦੇ ਆ ਕਿ ਇਜਲਾਸ ਸੱਦਾਂਗੇ ਅਸੀਂ। ਬੀਜੇਪੀ ਇਸ ਨੂੰ ਕਿਸ ਲਿਹਾਜ਼ ਨਾਲ ਦੇਖਦੀ ਹੈ ਕਿ ਮੁੱਖ ਮੰਤਰੀ ਠੀਕ ਕਰ ਰਹੇ ਨੇ ਜਾਂ ਕੋਈ ਸਲਾਹ ਮਸ਼ਵਰਾ ਕਿਸ ਤਰੀਕੇ ਨਾਲ ਦੇਣਾ ਚਾਹੋਗੇ?
ਅਜਲਾਸ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੀਦਾ ਚਾਹੁੰਦਾ ਮੈਂ ਕਿ ਇਜਲਾਸ ਕਿਸ ਚੀਜ਼ ਲਈ ਕਰਨਾ ਕਿ ਇੱਕ ਸੌ ਪੱਚੀ ਦਿਨ, ਸੌ ਤੋਂ ਇੱਕ ਸੌ ਪੱਚੀ ਦਿਨ ਕਰਤੇ, ਤੇ ਵੈਸੇ ਪੰਜਾਬ ਦੇ ਵਿੱਚ ਡੇਢ ਸੌ ਦਿਨ ਦਿਹਾੜੀ ਚੱਲਦੀ ਪਈ ਆ, ਕੇਂਦਰ ਨੇ ਦਿੱਤੀ ਹੈ, ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਐਕਟ ਦੇ ਤਹਿਤ ਆ ਕੇ ਕਿ ਜਿਨ੍ਹਾਂ ਦੀ ਰੋਜੀ ਰੋਟੀ ਖੁਰਸੀ ਸੀ ਉਹਨਾਂ ਨੂੰ ਡੇਢ ਸੌ ਦਿਨ ਦੀ ਆਪਾਂ ਦਿਹਾੜੀ ਮੁਹੱਈਆ ਕਰਵਾ ਰਹੇ ਹਾਂ, ਕੰਮ ਰੋਜ਼ਗਾਰ ਮੁਹੱਈਆ ਕਰਵਾ ਰਹੀ ਹੈ ਸੈਂਟਰ ਸਰਕਾਰ। ਜੇ ਅਗਲੇ ਸਾਲ ਤੋਂ ਜੇ ਪੰਜਾਬ ਦੀ ਸਰਕਾਰ ਹੁਣ ਇੱਕ ਸੌ ਪੱਚੀ ਦਿਨ ਅਸੀਂ ਕੀਤੀ ਆ, ਤੇ ਇਜਲਾਸ ਛੱਡ ਕੇ ਡੇਢ ਸੌ ਦਿਨ ਕੱਢਣਾ ਚਾਹੁੰਦੀ ਆ, ਦੋ ਸੌ ਦਿਨ ਕਰਨਾ ਚਾਹੁੰਦੀ ਆ, ਤਾਂ ਚੰਗੀ ਗੱਲ ਹੈ ਜੀ, ਮੁਬਾਰਕ ਇਹਨਾਂ ਨੂੰ। ਅਸੀਂ ਅੱਜ ਦੀ ਤਰੀਕ ਤਿੰਨ ਸੌ ਛਿਆਲੀ ਰੁਪਏ ਪੰਜਾਬ ਦੇ ਕਾਮਿਆਂ ਨੂੰ ਦਿਹਾੜੀ ਦੇ ਰਹੇ ਹਾਂ, ਮਨਰੇਗਾ ਕਾਮੇ ਆ ਜਿਹੜੇ ਆਪਣੇ। ਹੁਣ ਉਹ ਦੇ ਵਿੱਚ ਵਾਧਾ ਕਰਨਾ ਚਾਹੁੰਦੀ ਹੈ ਸਰਕਾਰ, ਤਾਂ ਇਹਨਾਂ ਨੂੰ ਮੁਬਾਰਕ।
ਮੁੱਖ ਮੰਤਰੀ ਕਿਉਂ ਕਹਿ ਰਹੇ ਬਲੀਵਾਲ ਜੀ ਕਿ ਇਹ ਤਾਂ ਗਰੀਬਾਂ ਦੇ ਚੁੱਲ੍ਹੇ ਕਹਿੰਦੇ ਠੰਡੇ ਕਰ ਦੇਣਗੇ?
ਮੈਂ ਉਹੀ ਬੇਨਤੀ ਕਰਦਾ ਨਾ ਜੀ, ਚੁੱਲ੍ਹੇ ਠੰਡੇ ਉਹਨਾਂ ਨੂੰ ਲੱਗਿਆ ਹੋਊਗਾ ਕਿ ਸਵਾ ਸੌ ਦਿਨ ਘੱਟ ਨੇ, ਮੈਂ ਤਾਂ ਉਹੀ ਬੇਨਤੀ ਕਰਦਾ ਤੁਸੀਂ ਵਧਾ ਦਿਓ, ਕਿਉਂਕਿ ਹੁਣ ਸੈਂਟਰ ਸਟੇਟ ਸ਼ੇਅਰ ਦੋਹੇ ਦੇ ਅਨੁਪਾਤ ਆ ਗਿਆ ਨਾ, ਸਟੇਟ ਕਰ ਸਕਦੀ ਹੈ ਉਹਦੇ 'ਚ ਐਡੀਸ਼ਨ ਜੀ। ਆਪਦੀ ਸਕੀਮ ਜਿਹੜੀ ਇਸੇ ਕਰਕੇ ਅਸੀਂ ਐਡੀਸ਼ਨਸ ਲੈ ਕੇ ਆਏ ਆ, ਤੇ ਹਰੇਕ ਸਕੀਮ ਨੂੰ ਆਪਣੇ ਆਪ ਟਾਈਮ ਅਨੁਸਾਰ ਉਹਨੂੰ ਵਧਾਉਣਾ ਚਾਹੀਦਾ। ਇਸ ਦੇ ਵਿੱਚ ਜਿਹੜੀਆਂ ਹੁਣ ਹੋਰ ਚੀਜ਼ਾਂ ਨੇ ਉਸ ਨੂੰ ਵੀ ਚਾਰ ਤਰੀਕਿਆਂ ਨਾਲ ਜੋੜਤਾ ਗਿਆ। ਪਿਛਲੇ ਸਾਲ ਅਸੀਂ ਤਿਹੱਤਰ ਹਜ਼ਾਰ ਕਰੋੜ ਰੁਪਏ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਦਿਹਾੜੀ ਦਿੱਤੀ ਹੈਗੀ ਆ ਮਨਰੇਗਾ ਕਾਮਿਆਂ ਨੂੰ। ਹੁਣ ਇਸ ਸਾਲ ਸਾਡਾ ਟਾਰਗੇਟ ਹੈ ਜਿਹੜਾ ਮਨਰੇਗਾ ਦੇ ਤਹਿਤ ਵਿਕਾਸ ਕਰਾਉਂਦਾ ਇੱਕ ਲੱਖ ਇਕਵੰਜਾ ਹਜ਼ਾਰ ਕਰੋੜ ਦਾ ਟਾਰਗੇਟ ਹੈਗਾ ਵਾ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿ ਮੁੱਖ ਮੰਤਰੀ ਸਾਹਿਬ ਨੂੰ ਡਰਾਫਟਿੰਗ ਆ ਗਈ ਹੋਣੀ ਹੈ ਕਿਤੋਂ ਤੇ ਉਹਨਾਂ ਨੇ ਉਹ ਡਰਾਫਟਿੰਗ ਬਿੱਲ ਪੇਸ਼ ਕਰਤਾ। ਹੁਣ ਜੇ ਪੰਜਾਬ ਹੁਣ ਇੱਥੇ ਬਥੇਰੇ ਘੁਟਾਲਿਆਂ ਦਾ ਜ਼ਿਕਰ ਆਇਆ ਸੀ ਜਦੋਂ ਸ਼ਿਵਰਾਜ ਸਿੰਘ ਚੌਹਾਨ ਜੀ ਆਏ ਸੀਗੇ ਪੰਜਾਬ, I think ਵੀਹ ਪੱਚੀ ਦਿਨ ਪੁਰਾਣੀ ਗੱਲ ਹੈ। ਉਸ ਦਿਨ ਮਨਰੇਗਾ ਕਾਮਿਆਂ ਨਾਲ ਉਹਨਾਂ ਨੇ ਢਾਈ ਘੰਟੇ ਬੈਠ ਕੇ ਮੀਟਿੰਗ ਕੀਤੀ। ਉਹਦੇ ਵਿੱਚੋਂ ਮਨਰੇਗਾ ਕਾਮਾ ਯੂਨੀਅਨ ਜਿੰਨੀਆਂ ਵੀ ਸੀਗੀਆਂ ਉਹਨਾਂ ਨੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਦੀ ਵੀ ਗੱਲ ਆਖੀ ਸੀਗੀ। ਉਸ ਤੋਂ ਬਾਅਦ ਤੁਹਾਨੂੰ ਯਾਦ ਹੋਣਾ ਤਰਨਪ੍ਰੀਤ ਸੋਂਦ ਆਏ ਸੀ, ਅਸੀਂ ਕਾਰਵਾਈ ਕਰਤੀ ਜੀ, ਫਲਾਨ ਕਰਤਾ, ਤੁਸੀਂ ਐਕਸ਼ਨ ਨਾ ਲਿਓ, ਠੀਕ ਹੈ। ਹੁਣ ਉਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜੇ ਮੁੱਖ ਮੰਤਰੀ ਸਾਹਿਬ ਕੋਈ ਕਰਨਾ ਚਾਹ ਰਹੇ ਆ ਤਾਂ ਚੰਗੀ ਗੱਲ ਹੈ। ਜੇ ਉਹ ਆ ਕੇ ਭੰਡਣਾ ਹੀ ਹੈ, ਜਿਵੇਂ ਪਹਿਲੇ ਅਜਲਾਸ ਆਇਆ ਉਵੇਂ ਇਹ ਇਜਲਾਸ ਕਰ ਲੈਣਗੇ। ਜੇ ਸਾਡੀ ਸਰਕਾਰ ਨੂੰ ਭੰਡਣਾ ਹੀ ਆ, ਭੰਨਣ ਦੀ ਜਦ ਰੱਜ ਕੇ, ਪਰ ਮੈਨੂੰ ਇਹ ਜ਼ਰੂਰ ਦੱਸ ਦੇਣ ਕਿ ਸੌ ਤੋਂ ਸਵਾ ਸੌ ਦਿਨ ਕਰਨ ਦਾ ਦਿਹਾੜੀ ਜਿਹੜੇ ਦਿਨ ਵਧਾਏ ਗਏ ਆ, ਕਿ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਉਸ ਚੀਜ਼ ਦਾ ਵਿਰੋਧ ਕਰਦੀ ਹੈ?
ਜਾਂ ਇਹਦੇ ਵਿੱਚ ਕੁਝ ਹੋਰ ਡੇਢ ਸੌ ਦਿਨ, ਦੋ ਸੌ ਦਿਨ ਕਰਨ ਦੀ ਪ੍ਰਵੇਸ਼ ਉਸ ਅਜਲਾਸ ਦੇ ਵਿੱਚ ਕਰਨ ਜਾ ਰਹੇ ਆ, ਤਾਂ ਚੰਗੀ ਗੱਲ ਹੈ ਜੀ, ਉਹ ਅਜਲਾਸ ਦਾ ਅਸੀਂ ਸਮਰਥਨ ਕਰਾਂਗੇ ਫਿਰ।
ਹੂੰ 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 ਠੀਕ ਹੈ, ਬਹੁਤ ਸ਼ੁਕਰੀਆ ਬਲੀਵਾਲ ਜੀ।
ਜੀ।
ਤਾਂ ਦੱਸੀਏ ਕਿ ਇਸ ਇਜਲਾਸ ਸੱਦੇ ਜਾਣ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਕਈ ਸਖਤ ਸ਼ਬਦਾਂ 'ਚ ਵਿਰੋਧ ਕਰ ਰਹੀ ਹੈ ਕਿ ਕੇਂਦਰ ਦੀ ਸਰਕਾਰ ਹਮੇਸ਼ਾ ਪੰਜਾਬ ਦੀ ਹਿਤੈਸ਼ੀ ਤੇ ਮਨਰੇਗਾ ਵਰਕਰਾਂ ਦੇ ਹਿਤੈਸ਼ੀ ਕੰਮ ਕਰਦੀ ਰਹੀ ਹੈ। ਤਾਂ ਦੱਸਣਾ ਚਾਹੁੰਦਾ ਹੈ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਸੀਐਮ ਨੇ ਇਜਲਾਸ ਸੱਦਣ ਦੀ ਗੱਲ ਕੀਤੀ ਕਿ ਜਨਵਰੀ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਇਜਲਾਸ ਸੱਦਿਆ ਜਾਏਗਾ। ਮਨਰੇਗਾ ਦਾ ਜ਼ਿਕਰ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਮਨਰੇਗਾ ਦਾ ਨਾਂ ਬਦਲਣ ਤੇ ਜਨਵਰੀ ਦੇ ਦੂਜੇ ਹਫ਼ਤੇ ਇਜਲਾਸ ਸੱਦਿਆ ਜਾਏਗਾ। ਤਾਂ ਨਾਮ ਬਦਲਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਭਖੀ ਹੋਈ ਹੈ। ਸਿੱਧੇ ਤੌਰ ਤੇ ਪੰਜਾਬ ਵਿਧਾਨ ਸਭਾ ਦਾ ਜ਼ਿਕਰ ਕੀਤਾ ਗਿਆ ਹੈ ਕਿ ਨਵਾਂ ਸਾਲ ਵੀਹ ਸੌ ਛੱਬੀ ਦੇ ਦੂਜੇ ਹਫ਼ਤੇ ਇਜਲਾਸ ਸੱਦਿਆ ਜਾਏਗਾ।